ਮੈਂ ਸੁਖਵੰਤ ਸਿੰਘ, ਪਿੰਡ ਚਵਿੰਡਾ ਕਲਾਂ।
ਕੀ ਕੀ ਕਹਿਣਾ ਚਾਹੁੰਦੇ, ਕੀ ਮੁਸ਼ਕਲ ਆਈ ਜਿਹੜੀ ਕਹਿਣ ਦੇ ਵਿੱਚ?
ਇਹ ਮੁਸ਼ਕਲ, ਸਾਡਾ ਛੋਟਾ ਬੇਟਾ ਪਹਿਲਾਂ ਪੰਜ ਮਹੀਨੇ ਤੋਂ ਠੀਕ ਨਹੀਂ, ਉਹਦੇ ਅਟੈਕ ਹੋ ਗਿਆ ਤੇ ਬਹੁਤ ਜ਼ਿਆਦਾ ਕੋਮਾ ਜੀ ਇਸ ਇਸ ਟਾਈਮ।
ਹੂੰ
ਤੇ ਉਸ ਤੋਂ ਬਾਅਦ ਸਾਡਾ ਵੱਡਾ ਬੇਟਾ ਜਿਹੜਾ ਜਤਿੰਦਰ ਸਿੰਘ ਸੀ, ਉਹ ਗੁਰੂ ਘਰ ਸੇਵਾ ਕਰਦਾ ਹੈ ਬਾਬੇ ਸਾਹਿਬ ਸਿੱਖ।
ਹੂੰ ਅੱਛਾ ਜੀ।
ਤੇ ਛੇ ਵਜੇ ਗਿਆ, ਉੱਥੋਂ ਆਇਆ ਨਹੀਂ ਗਾ ਵਾਪਸ।
ਕਿੰਨਾ ਟਾਈਮ ਹੋ ਗਿਆ?
ਇਹ ਗਿਆਰਾਂ ਤਰੀਕ ਦਾ।
ਹੂੰ ਗਿਆਰਾਂ ਤਰੀਕ ਬਾਰ੍ਹਵੇਂ ਮਹੀਨੇ ਦਾ?
ਗਿਆਰਾਂ ਦਸੰਬਰ।
ਹਾਂ ਹਾਂ, ਬਾ- ਗਿਆਰਾਂ ਦਸੰਬਰ ਦਾ, ਹਾਂਜੀ।
ਕੋਈ ਆਉਂਦਾ ਕੈਮਰਿਆਂ 'ਚ ਉੱਥੇ ਕੋਈ?
ਨਾ, ਕੈਮਰੇ ਬਾਬੇ ਸਾਹਿਬ ਸਿੱਖ ਆਉਂਦਾ, ਉਸ ਤੋਂ ਬਾਅਦ ਅੱਗੇ ਨਹੀਂ ਪਤਾ ਲੱਗਦਾ ਕਿੱਥੋਂ ਕਿਸੇ ਨੂੰ ਗਿਆ, ਕਿਸੇ ਨੂੰ ਗਿਆ, ਨਹੀਂ ਗਿਆ।
ਕੁਛ ਨਹੀਂ।
ਹੈ ਨਹੀਂ, ਵਿਆਹ ਨਹੀਂ।
ਦੋਵੇਂ ਬੇਟੇ ਵਿਆਹੁਣ ਵਾਲੇ ਨਹੀਂ, ਉਹ ਵਿਆਹੇ ਨਹੀਂ ਹਲੇ, ਕੁਆਰੇ ਨੇ?
ਹਾਂ ਹਾਂਜੀ ਹਾਂ ਹਾਂਜੀ, ਕੁਆਰੇ, ਹਾਂਜੀ ਹਾਂ।
ਹੂੰ।
ਅਸੀਂ ਮੰਗ ਕਰਦੇ ਹਾਂ ਉਸ ਤੋਂ, ਜਿੱਥੇ ਕਿਸੇ ਨੂੰ ਕੋਈ ਦਿਖੇ ਤਾਂ ਸਾਨੂੰ ਦੱਸੇ, ਤੇ ਉਹਦੀ ਬੜੀ ਮਿਹਰਬਾਨੀ ਹੋਊਗੀ।
ਹੂੰ। ਦਰਖਾਸਤ ਦਿੱਤੀ ਆ?
ਦਰਖਾਸਤ ਦਿੱਤੀ ਆ।
ਕਿਹੜਾ ਥਾਣਾ ਪੈਂਦਾ?
ਆ ਲੋਪੋਕੇ।
ਅੱਛਾ ਜੀ।
ਹਾਂਜੀ।
ਪੋਸਟਰ ਵੀ ਛਪਾਏ ਆ?
ਹਮ।
ਆਹੋ, ਪੋਸਟਰ ਵੀ ਛਪਾਏ ਨੇ।
ਪੋਸਟਰ ਵੀ ਛਪਾਏ ਨੇ, ਸਭ ਕੁਝ ਕੀਤਾ, ਬੜਾ ਲਾਗੇ ਲਾਗੇ ਘੁੰਮੇ ਫਿਰੇ ਆ, ਅਜੇ ਨਹੀਂ ਪਤਾ ਲੱਗਾ ਕੋਈ।
ਹੂੰ।
ਹਾਂਜੀ। ਰਿਸ਼ਤੇਦਾਰ ਵੀ ਬੜੇ ਘੁੰਮੇ ਨੇ ਨਾਲ ਸਾਡੇ।
ਕਿੰਨੇ ਬੇਟੇ ਤੁਹਾਡੇ?
ਹੈਂ, ਦੋ ਬੇਟੇ ਆ।
ਹੂੰ।
ਧਰਮਿੰਦਰ ਸਿੰਘ ਤੇ ਜਤਿੰਦਰ ਸਿੰਘ।
ਇਹਨੂੰ ਕੀ ਹੋਇਆ ਜਿਹੜਾ ਜਿਹੜਾ ਅੰਦਰ ਪਿਆ ਇਹਨੂੰ?
ਇਹਦੇ ਅਟੈਕ ਹੋ ਗਿਆ ਸੀ ਜੀ। ਹਾਂਜੀ, ਪੰਜ ਮਹੀਨੇ ਹੋ ਗਏ ਇਹਨੂੰ ਅਟੈਕ ਹੋਏ ਨੂੰ।
ਹੂੰ।
ਤੇ ਅਜੇ ਨਹੀਂ ਫਰਕ ਨਹੀਂ ਕੋਈ ਜ਼ਿਆਦਾ ਐਡਾ, ਅਜੇ ਉਸੇ ਤਰ੍ਹਾਂ ਹੀ। ਹਾਂ।
ਜੀ।
ਹਾਂ ਹਾਂਜੀ, ਹਾਂ ਹਾਂ, ਅਸੀਂ ਅ, ਅ, ਸਾਰਿਆਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਜੇ ਕਿਸੇ ਨੇ ਵੇਖਿਆ ਤਾਂ ਸਾਨੂੰ ਦੱਸੇ ਤਾਂ ਉਸਦੀ ਬੜੀ ਮਿਹਰਬਾਨੀ ਹੋਊਗੀ।
ਨਗਦ ਨਗਦ ਪੰਜਾਹ।
ਪੰਜਾਹ ਹਜ਼ਾਰ ਰੁਪਇਆ ਇਨਾਮ ਵੀ ਅ, ਦਿੱਤਾ ਜਾਊਗਾ ਸਾਨੂੰ, ਤੇ ਬੜੀ ਮਿਹਰਬਾਨੀ ਹੋਵੇਗੀ। ਹਾਂਜੀ, ਛੋਟਾ ਬੇਟਾ ਵੀ ਸਾਡਾ ਬਿਮਾਰ ਪਿਆ ਤੇ ਵੱਡਾ ਸਾਡਾ ਉੱਦਾਂ ਲਾਪਤਾ ਹੋ ਗਿਆ, ਤੇ ਘਰ ਵਿੱਚ ਹੋਰ ਵੀ ਬੜੀ ਮੁਸ਼ਕਲ ਹੈ ਕੰਮ ਕਰਦੇ, ਤੇ ਘਰ ਮੈਂ ਵੀ ਬਜ਼ੁਰਗ ਆ ਬੰਦਾ, ਘਰ ਆ ਹੁਣ ਆਪਣੇ।
ਤੁਸੀਂ ਇਸ ਟਾਈਮ ਕੌਣ ਰਹਿੰਦੇ, ਦੋਨੋਂ ਜੀ ਘਰੇ ਰਹਿੰਦੇ ਜੀ?
ਹਾਂ ਹਾਂ, ਦੋਵੇਂ ਜੀ ਹਾਂ ਇਸ ਟਾਈਮ।
ਮੇਰਾ ਨਾਂ ਚਰਨਜੀਤ ਕੌਰ ਹੈ, ਪਿੰਡ ਚਵਿੰਡਾ।
ਅੱਛਾ ਜੀ।
ਤੇ ਦੋ ਬੇਟੇ ਜੇ ਸਾਡੇ। ਇੱਕ ਇਹ ਗਿਆਰਾਂ ਤਰੀਕ ਦਾ ਬਾਰ੍ਹਵੇਂ ਮਹੀਨੇ ਦਾ ਘਰੋਂ ਗਿਆ, ਅਜੇ ਤੱਕ ਪਤਾ ਨਹੀਂ ਇਹਦਾ ਲੱਗਣ ਡਿਆ।
ਹੂੰ।
ਛੋਟੇ ਦਾ ਅਟੈਕ ਹੋਇਆ ਜੋ। ਸਾਡਾ ਬੜਾ ਮੁਸ਼ਕਲ, ਬੜਾ ਸਾਡਾ ਮੰਦਾ ਹਾਲ ਹੋ ਗਿਆ।
ਬੜਾ ਲੱਭਣ ਨੂੰ ਯਤਨ ਕਰਨ ਦਾ, ਲੱਭਦਾ ਹੀ ਨਹੀਂ ਕਿਤੇ। ਬੇਨਤੀ ਆ, ਜਿਹੜਾ ਵੀ ਵੇਖੇ ਸਾਨੂੰ ਦੱਸ ਦਵੇ।
ਇਹ ਵਿਆਹੇ ਬੇਟੇ ਤੁਹਾਡੇ ਕਿ ਨਹੀਂ?
ਨਹੀਂ, ਅਜੇ ਨਹੀਂ ਜੇ ਵਿਆਹੇ।
ਇਹਨੂੰ ਕੀ ਗੱਲ ਹੋਈ ਜਿਹੜਾ ਅੰਦਰ ਪਿਆ ਵੀਰ?
ਇਹਦਾ ਅਟੈਕ ਹੋਇਆ ਜੇ ਪੰਜ ਮਹੀਨੇ ਹੋ ਗਏ।
ਇਹ ਬੋਲਦਾ ਬੋਲਦਾ ਨਹੀਂ ਕੋਈ?
ਨਾ, ਇਹ ਨਹੀਂ ਜੋ ਬੋਲਦਾ, ਮੰਜੇ ਤੇ ਹੀ ਆ।
ਹੂੰ।
ਅਸੀਂ ਬਜ਼ੁਰਗ ਬੜੇ, ਸਾਡਾ ਬੁਰਾ ਹਾਲ ਆ।
ਇਹ ਜਿਹੜਾ ਬੇਟਾ ਜਿਹੜਾ ਗਿਆ, ਇਹਦਾ ਕੀ ਨਾਂ ਇਹਦਾ?
ਇਹਦਾ ਨਾਂ ਜਤਿੰਦਰ ਆ।
ਅੱਛਾ ਜੀ।
ਹਾਂਜੀ।
ਕਿੱਥੇ ਗਿਆ ਇਹ ਘਰੋਂ ਇਹ?
ਬਾਬੇ ਸਾਹਿਬ ਸਿੱਖ ਜਾਂਦਾ ਰੋਜ਼ਾਨਾ ਹੀ ਰੋਜ਼।
ਹੂੰ।
ਮੁੜ ਕੇ ਛੇ ਵਜੇ ਘਰੋਂ ਘਰ ਹੀ ਨਹੀਂ ਆਇਆ।
ਸ਼ਾਮਾਂ ਦਾ ਗਿਆ ਕਿ ਸਵੇਰ ਦਾ? ਸਵੇਰੇ ਗਿਆ ਕਿ ਸ਼ਾਮ ਨੂੰ?
ਜਾਂਦਾ ਤੇ ਸਵੇਰੇ ਹੀ, ਸ਼ਾਮੀ ਫਿਰ ਆਇਆ ਨਹੀਂ ਜੇ ਛੇ ਵਜੇ ਘਰ।
ਹੂੰ। ਸ਼ਾਮੀ। ਹੂੰ।
ਹਾਂਜੀ। ਅਰੇ ਖੈਰ ਸਾਨੂੰ ਕੋਈ ਦੱਸੇ, ਬੜੀ ਉਹਦੀ ਮਿਹਰਬਾਨੀ ਆ। ਅਸੀਂ ਬੜਾ ਸਾਡਾ ਬੁਰਾ ਹਾਲ ਆ। ਦੋ ਸਾਡੇ ਬੇਟੇ ਜੇ, ਬੇਟੀ ਸਾਡੀ ਵਿਆਹੀ ਆ, ਇੱਕ ਮੰਜੀ ਤੇ ਪਿਆ, ਇੱਕ ਲੱਭਦਾ ਨਹੀਂ, ਸਾਡਾ ਬੁਰਾ ਹਾਲ ਆ।
ਹੂੰ। ਹੂੰ।
ਅਸੀਂ ਬੁੱਢਾ ਬੁੱਢੜੀ ਮ- ਘਰ ਆ। ਜਿਹੜਾ ਕੋਈ ਵੇਖੇ ਸਾਨੂੰ ਦੱਸ ਦੇਵੇ।
ਹੂੰ।
ਮੇਰਾ ਨਾਮ ਵੀਰ ਜੀ ਗੁਰਜੰਟ ਸਿੰਘ, ਪਿੰਡ ਚਵਿੰਡਾ ਕਲਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਤੇ ਕੀ ਮਸਲਾ ਜਿਹੜਾ?
ਮਸਲਾ ਵੀਰ ਜੀ ਇਹ ਬਣ ਗਿਆ ਵੀ ਇਹ ਮੇਰੇ ਤਾਏ ਦਾ ਲੜਕਾ ਏ, ਇਹ ਮੇਰੇ ਤਾਇਆ ਜੀ ਤਾਇਆ ਜੀ ਨੇ, ਠੀਕ ਆ। ਤੇ ਗਿਆਰਾਂ ਦਸੰਬਰ ਦਾ ਇਹ ਘਰੋਂ ਗਿਆ ਸੀਗਾ, ਠੀਕ ਆ। ਗੁਰਦੁਆਰੇ ਸਾਧੂ ਸਿੱਖ ਡੇਲੀ ਜਾਂਦੇ ਸੀਗੇ, ਸੇਵਾ ਕਰਕੇ ਸ਼ਾਮ ਨੂੰ ਆ ਜਾਂਦੇ ਸੀਗੇ। ਪਰ ਗਿਆਰਾਂ ਦਸੰਬਰ ਤੋਂ ਬਾਅਦ ਇਹ ਘਰ ਵਾਪਸ ਨਹੀਂ ਆਏ। ਛੇ ਕੁ ਵਜੇ ਦੇ ਕਰੀਬ ਆ ਜਾਂਦੇ ਹੁੰਦੇ ਸੀ ਰੋਜ਼ ਸ਼ਾਮ ਨੂੰ ਘਰੇ। ਤੇ ਚਲੋ ਅਸੀਂ ਬੜੀ ਕੋਸ਼ਿਸ਼ ਕੀਤੀ, ਸੀਸੀਟੀਵੀ ਬਹੁਤ ਵੇਖੇ, ਜਿੱਥੋਂ ਤੱਕ ਸਾਨੂੰ ਦਿਸਿਆ ਅਸੀਂ ਵੇਖਿਆ, ਬਟ ਮਤਲਬ ਕੁਝ ਪਤਾ ਨਹੀਂ ਲੱਗਾ, ਕਿਉਂਕਿ ਨਾਲ ਨਹਿਰ ਪੈ ਜਾਂਦੀ ਹੈ, ਨਹਿਰ ਦੇ ਨਾਲ ਕੋਈ ਕੈਮਰਾ ਕੂਮਰਾ ਸਾਨੂੰ ਲੱਗਾ ਹੀ ਨਹੀਂ ਆ ਉੱਥੇ। ਤੇ ਆਪਾਂ ਅਪੀਲ ਕਰਦੇ ਆ ਕਿ ਜਿਹੜੇ ਵੀ ਸੱਜਣ ਨੂੰ, ਭੈਣ ਭਰਾ ਨੂੰ ਇਹ ਵੀਰ ਸਾਡਾ ਦਿਖੇ, ਸਾਨੂੰ ਦਿੱਤਾ- ਦੱਸਿਆ ਜਾਵੇ। ਇਹ ਸਾਡੇ ਨੰਬਰ ਨੇ ਥੱਲੇ, ਠੀਕ ਹੈ ਜੀ। ਤੇ ਪੰਜਾਹ ਹਜ਼ਾਰ ਰੁਪਇਆ ਉਸ ਨੂੰ ਇਨਾਮ ਵੱਲੋਂ ਦਿੱਤਾ ਜਾਊਗਾ। ਤੇ ਇੱਕ ਸਾਡਾ ਭਰਾ ਇਹਨਾਂ ਦਾ, ਠੀਕ ਆ, ਧਰਮਿੰਦਰ ਸਿੰਘ, ਉਸ ਨੂੰ ਅੱਜ ਤੋਂ ਪੰਜ ਮਹੀਨੇ ਪਹਿਲਾਂ ਅਟੈਕ ਹੋ ਗਿਆ ਸੀਗਾ ਤੇ ਉਹ ਮੰਜੀ ਤੇ ਆ। ਮਤਲਬ ਵੀ ਕੁਛ ਨਹੀਂ ਹੈਗਾ ਇਹਨਾਂ ਦੋਵਾਂ ਪੁੱਤਾਂ ਤੋਂ ਸਿਵਾਏ ਇਹਨਾਂ ਦੇ ਕੋਲ, ਠੀਕ ਆ। ਬਜ਼ੁਰਗ ਮਾਤਾ ਪਿਤਾ ਘਰ ਦੇ ਵਿੱਚ ਡਾਵਾਂ ਡੋਲ ਤੁਰੇ ਫਿਰਦੇ ਨੇ। ਤੇ ਸਾਡੀ ਸਾਰੇ ਸੱਜਣ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਵੀ ਕਿਸੇ ਨੂੰ ਦਿਸਦਾ ਹੈ ਤੇ ਸਾਨੂੰ ਦੱਸਿਆ ਜਾਵੇ।
ਕਿਸੇ ਕੋਲ ਹੈਗਾ ਤਾਂ
ਤੇ ਤੇ ਬਸ ਕੀ ਦੱਸੀਏ ਵੀ ਚਲੋ ਅਸੀਂ ਬਹੁਤ ਲੱਭ ਚੁੱਕੇ ਹਾਂ ਆਪਣਾ ਅੰਮ੍ਰਿਤਸਰ ਜ਼ਿਲ੍ਹਾ, ਇੱਧਰੋਂ ਸਰਹੰਦ ਵਾਲੀ ਸਾਈਡ ਤੱਕ ਸਾਰਾ ਜਿੱਥੋਂ ਤੱਕ ਹੋ ਸਕਿਆ ਆਪਾਂ ਦੇਖਿਆ, ਪਰ ਅਜੇ ਤੱਕ ਸਾਨੂੰ ਕੋਈ ਇੱਕ ਵੀ ਫੋਨ ਜਾਂ ਕਿਸੇ ਦਾ ਕੋਈ ਮੈਸੇਜ ਜਾਂ ਕਿਸੇ ਵੱਲੋਂ ਕੋਈ ਸੂਚਨਾ ਨਹੀਂ ਮਿਲੀ ਹੈਗੀ।
ਥਾਣੇ ਇਤਲਾਹ ਦਿੱਤੀ ਕੋਈ
ਹਾਂਜੀ, ਥਾਣੇ ਲੋਪੋਕੇ ਇਤਲਾਹ ਦਿੱਤੀ ਸੀ।
ਇਸ਼ਤਿਹਾਰ ਛਪਾ
ਹਾਂਜੀ, ਇਸ਼ਤਿਹਾਰ ਛਪਾਏ ਆ ਸਾਰੇ, ਆਪਣੇ ਇੱਧਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲਾ ਰਹੇ ਆ ਤੇ ਕੁਛ ਲੱਗ ਚੁੱਕੇ ਆ।
ਜੇ ਕਿਸੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.